ਸਤਿ ਸ਼੍ਰੀ ਅਕਾਲ ਜੀ, ਮੈਂ Dr. Navjot Kaur. ਅੱਜ ਆਪਾਂ ਗੱਲ ਕਰਦੇ ਹਾਂ ਐਮੀਨੋਰੀਆ ਬਾਰੇ। ਜਦੋਂ ਕਿ ਤੁਹਾਡੇ ਇੱਕ ਜਾਂ ਦੋ ਪੀਰੀਅਡ ਮਿਸ ਹੋ ਜਾਂਦੇ ਹਨ ਤਾਂ ਇਸ ਨੂੰ ਐਮੀਨੋਰੀਆ ਕਹਿੰਦੇ ਹਨ। ਐਮੀਨੋਰੀਆ ਦੇ ਕਾਰਨ ਕੀ ਹੋ ਸਕਦੇ ਹਨ? ਸਭ ਤੋਂ ਪਹਿਲਾ ਕਾਰਨ ਹੈ ਹਾਰਮੋਨਲ ਇਸ਼ੂ, ਜਿਹਦੇ ਵਿੱਚ ਕਿ ਤੁਹਾਡੇ ਹਾਰਮੋਨ ਡਿਸਟਰਬ ਹੋ ਜਾਂਦੇ ਹਨ, ਜਿਵੇਂ ਕਿ ਤੁਹਾਨੂੰ ਸ਼ੂਗਰ ਦੀ ਪ੍ਰੋਬਲਮ ਹੈ, ਥਾਇਰੋਇਡ ਦੀ ਪ੍ਰੋਬਲਮ ਹੈ ਜਾਂ ਫਿਰ ਤੁਹਾਨੂੰ ਪਿਟਿਊਟਰੀ ਗਲੈਂਡ ਦਾ ਟਿਊਮਰ ਹੈ। ਨੈਕਸਟ ਰੀਜ਼ਨ ਹੁੰਦਾ ਹੈ ਤੁਹਾਡਾ ਰਿਪਰੋਡਕਟਿਵ ਇਸ਼ੂਜ਼, ਜਿਹਦੇ ਵਿੱਚ ਤੁਹਾਡਾ ਓਵੂਲੇਸ਼ਨ ਨਹੀਂ ਪ੍ਰੋਪਰ ਹੋ ਰਿਹਾ, ਯਾਨੀ ਕਿ PCOD ਜਾਂ PCOS ਦੇ ਕੇਸ ਵਿੱਚ, ਜਾਂ ਫਿਰ ਕੰਜਨਾਈਟਲ ਹੀ ਤੁਹਾਡਾ ਜੋ ਰਿਪਰੋਡਕਟਿਵ ਟਰੈਕਟ ਹੈ ਉਹ ਸਹੀ ਨਹੀਂ ਹੈਗਾ। ਨੈਕਸਟ ਹੁੰਦਾ ਹੈ ਪ੍ਰੈਗਨੈਂਸੀ ਜਾਂ ਬ੍ਰੈਸਟ ਫੀਡਿੰਗ ਦੇ ਵਿੱਚ। ਨੈਕਸਟ ਰੀਜ਼ਨ ਹੁੰਦਾ ਹੈ ਲਾਈਫ ਸਟਾਈਲ, ਯਾਨੀ ਕਿ ਤੁਹਾਡਾ ਲਾਈਫ ਸਟਾਈਲ ਸਹੀ ਨਹੀਂ ਹੈਗਾ, ਤੁਹਾਡਾ weight ਬਹੁਤ ਜ਼ਿਆਦਾ ਹੈ, ਤੁਸੀਂ ਐਕਸਰਸਾਈਜ਼ ਬਹੁਤ ਜ਼ਿਆਦਾ ਕਰ ਰਹੇ ਹੋ ਜਾਂ ਤੁਹਾਡਾ ਇੱਕੋ ਦਮ weight loss ਹੋ ਗਿਆ ਹੈ, ਤਾਂ ਇਹਨਾਂ ਕੇਸਿਸ ਦੇ ਵਿੱਚ, ਜਿਵੇਂ ਕਿ ਤੁਹਾਡਾ ਨਿਊਟ੍ਰੀਸ਼ਨ ਸਹੀ ਨਹੀਂ ਹੈਗਾ, ਇਹਨਾਂ ਕੇਸਿਸ ਦੇ ਵਿੱਚ ਵੀ ਐਮੀਨੋਰੀਆ ਦੀ ਪ੍ਰੋਬਲਮ ਹੋ ਜਾਂਦੀ ਹੈ। ਨੈਕਸਟ ਰੀਜ਼ਨ ਹੁੰਦਾ ਹੈ ਕਿ ਤੁਸੀਂ ਜੋ ਬਰਥ ਕੰਟਰੋਲ ਪਿਲਸ ਹਨ ਉਹ ਲੈ ਰਹੇ ਹੋ ਜਾਂ ਫਿਰ ਤੁਸੀਂ ਇੰਟਰਾ ਯੂਟਰਾਈਨ ਡਿਵਾਈਸਿਸ ਦੀ ਇਨਸਰਸ਼ਨ ਕੀਤੀ ਹੋਈ ਹੈ। ਇਸ ਤੋਂ ਇਲਾਵਾ ਇਹ ਰੀਜ਼ਨ ਹੁੰਦਾ ਹੈ ਕਿ ਤੁਸੀਂ ਲੰਬੇ ਟਾਈਮ ਤੋਂ ਕੋਈ ਮੈਡੀਸਿਨ ਲੈ ਰਹੇ ਹੋ, ਯਾਨੀ ਕਿ ਐਂਟੀ ਡਿਪਰੈਸੈਂਟ ਡਰੱਗਸ ਲੈ ਰਹੇ ਹੋ, BP ਦੀਆਂ ਡਰੱਗਸ ਲੈ ਰਹੇ ਹੋ ਜਾਂ ਫਿਰ ਕੋਈ ਐਲਰਜੀ ਦੀ ਮੈਡੀਕੇਸ਼ਨ ਲੈ ਰਹੇ ਹੋ, ਤਾਂ ਇਹਨਾਂ ਕੇਸਿਸ ਦੇ ਵਿੱਚ ਤੁਹਾਡਾ ਜੋ ਐਮੀਨੋਰੀਆ ਹੋ ਜਾਂਦਾ ਹੈ, ਯਾਨੀ ਕਿ ਤੁਹਾਡੇ ਮੈਂਸਿਸ ਸੀਜ਼ ਹੋ ਜਾਂਦੇ ਹਨ। Thank you.